ਚੇਤਾਰ 부ਜਿਆਤਾ ਤਿੰਨ ਪੈਰ ਵਾਲੀ ਤਿਤਲੀ ਨਹਾ ਧੋ ਕੇ ਕੜਾਹੀ ਵਿੱਚੋਂ ਨਿਕਲੀ ਸਹੀ ਜਵਾਬ ਸਮੋਸਾ 부ਜੋ ਇੱਕ ਪਹੇਲੀ ਕਟੋ ਤਾਂ ਨਿਕਲੇ ਨਵੀਂ ਨਵੇਲੀ ਸਹੀ ਜਵਾਬ ਪੈਨਸਿਲ ਕੱਦਦੇ ਤੇ ਛੋਟੇ ਕਰਮ ਦੇ ਹੀਨ বীਣ ਬਜਾਉਣ ਦੇ ਸ਼ਕੀਨ ਦੱਸੋ ਕੌਣ ਸਹੀ ਜਵਾਬ मच्छर गोल गोल घूमता जाऊं ठंडक देना मेरा काम गर्मी में आता हूं काम सही जवाब पंखा ओ केड़ी आवाज है जो सारे सुन सकदे हन पर तुसी नहीं सुन सकदे सही जवाब तोहाडे कराटे सयानक विच मेरे धागा दर्जी दे करों मैं बागा सही जवाब बटन ਮਾਂ ਮਰੂ ਮੈਂ ਕਟੂ ਤੂੰ ਕਿਉਂ ਰੋਈ ਸਹੀ ਜਵਾਬ ਪਿਆਜ਼ ਖੁਸ਼ਬੂ ਹੈ ਪਰ ਫੁੱਲ ਨਹੀਂ ਜਲਦੀ ਹੈ ਪਰ ਈਖਾ ਨਹੀਂ ਮੈਨੂੰ ਦੱਸੂ ਕੀ ਆ ਸਹੀ ਜਵਾਬ ਟੁੱਪ ਦੀ ਡੰਡੀ ਜੋ ਖਾਣ ਲਈ ਖਰੀਦਦੇ ਹਨ ਪਰ ਉਸਨੂੰ ਖਾਂਦੇ ਨਹੀਂ ਲਗਾਓ ਦਿਮਾਗ ਸਹੀ ਜਵਾਬ ਪਲੇ ਕਿਰਵੀ ਚਲਦੀ ਆ ਦਸੂ ਪਲਾਕੀ ਆ ਸਹੀ ਜਵਾਬ ਕੜੀ ਹਰੇ ਰੰਗ ਦੀ ਟੋਪੀ ਮੇਰੀ ਹਰੇ ਰੰਗ ਦਾ ਹੈ ਦੁਸ਼ਾਲਾ ਜਦੋਂ ਪੱਕ ਜਾਨੀ ਆ ਤਾਂ ਮੇਰੇ ਹਰੇ ਰੰਗ ਦੀ ਟੋਪੀ ਤੇ ਲਾਲ ਰੰਗ ਦਾ ਹੁੰਦਾ ਹੈ ਦੁਸ਼ਾਲਾ ਮੇਰੇ ਪੇਟ ਵਿੱਚ ਮੋਤੀਆਂ ਦੀ ਇੱਕ ਮਾਲਾ ਨਾਮ ਮੈਨੂੰ ਦਸੂ ਲਾਲਾ ਸਹੀ ਜਵਾਬ ਸਰੀ ਮਿਰਚ ਇੱਕ ਖੁੱਲੀ ਰਾਤ ਵਿੱਚ ਪੈਦਾ ਹੋਇਆ ਹਰੇ ਘਾਹ ਤੇ ਸੁੱਤਾ ਮੋਤੀ ਵਰਗੀ ਸੂਰਤ ਮੇਰੀ ਮੈਂ ਬਦਲਦੀ ਪੁੱਤ ਹਾਂ ਮੈਨੂੰ ਦੱਸੋ ਕੀ ਕੀ ਹਾਂ ਸਹੀ ਜਵਾਬ ਤਰੇਲ ਦੀ ਬੂੰਦ ਓਲਣੀ ਮੋਲਣੀ ਦਰਾਂ ਚ ਖੋਲਣੀ ਸਹੀ ਜਵਾਬ ਜੁੱਤੀ ਕਿੰਝ ਟਿਕਾਈ ਦੇਖਾ ਚੰਨ ਤਾਂ ਹੋਵੇ ਅਚੰਬਾ ਪੂਰੀ ਤਰਤੀ ਤੇ ਤਣੀਆਂ ਨਾ ਕੋਈ ਸੋਟਾ ਨਾ ਹੀ ਖੰਭਾ ਸਹੀ ਜਵਾਬ ਆਕਾਸ਼ ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਦੀ ਮਾਂ ਨੂੰ ਕੀ ਕਹਿੰਦੇ ਹਨ ਸਹੀ ਜਵਾਬ ਨਾਨੀ ਨਾ ਗੋਠਲੀ ਨਾ ਬੀਜ ਦੇਖਿਆ ਹਰ ਮੌਸਮ ਵਿੱਚ ਵਿਕਦਾ ਵੇਖਿਆ ਜਵਾਬ ਕੇਲਾ ਇੱਕ ਸੰਦੂਕੜੀ ਚ 12 ਖਾਨੇ ਹਰ ਖਾਨੇ ਵਿੱਚ 30-30 ਦਾਣੇ ਬੁੱਝਣ ਵਾਲੇ ਬੜੇ ਸਿਆਣੇ ਸਹੀ ਜਵਾਬ ਸਾਲ ਮਹੀਨੇ ਅਤੇ ਦਿਨ ਬਾਤ ਪਾਵਾਂ ਬਤੋਲੀ ਪਾਵਾਂ ਸੁਣਵੇ ਭਾਈ ਕਾਕੜਿਆ ਇੱਕ ਸ਼ਖਸ ਮੈਂ ਐਸਾ ਠਿੱਠਾ ਧਾਣ ਲੰਮੀ ਸਿਰ ਆਕੜਿਆ ਸਹੀ ਜਵਾਬ ਊਂਟ ਹਰੇ ਡੱਬੀ ਪੀਲਾ ਮਕਾਨ ਉਸ ਵਿੱਚ ਬੈਠਾ ਰੁਲਦੂ ਰਾਮ ਸਹੀ ਜਵਾਬ ਪਪੀਤਾ ਤੇ ਬੀਚ ਸ਼ੀਸ਼ਿਆਂ ਦਾ ਟੋਬਾ ਕੰਡਿਆਂ ਦੀ ਵਾੜ ਬੁੱਝਣੀ ਆ ਤਾਂ ਬੁੱਝ ਨਹੀਂ ਤਾਂ ਹੋ ਜਾ ਬਾਹਰ ਤਨ ਸਹੀ ਜਵਾਬ ਅੱਖਾਂ ਉਹ ਕਿਹੜਾ ਫਲ ਹੈ ਜਿਹੜਾ ਅਸੀਂ ਖਾ ਨਹੀਂ ਸਕਦੇ ਸਹੀ ਜਵਾਬ ਰਾਸ਼ੀ ਫਲ ਹਰੇ ਹਰੇ ਕੋਠੜੀ ਵਿੱਚ ਵਿਸ਼ਿਆ ਗਲੀਚਾ ਲਾਲ جواب تربوچ کس چیز ਦਾ ਸਿਰ ਹੈ ਪੂਛ ਹੈ ਪਰ ਸਰੀਰ ਨਹੀਂ ਹੈ ਸਹੀ ਜਵਾਬ ਇੱਕ ਸਿੱਕਾ ਮੇਰੇ ਕੋਲ ਸ਼ਹਿਰ ਹਨ ਪਰ ਘਰ ਨਹੀਂ ਜੰਗਲ ਹਨ ਪਰ ਰੁੱਖ ਨਹੀਂ ਅਤੇ ਨਦੀਆਂ ਹਨ ਪਰ ਪਾਣੀ ਨਹੀਂ ਮੈਂ ਕੀ ਹਾਂ ਸਹੀ ਜਵਾਬ ਇੱਕ ਨਕਸ਼ਾ ਨਿੱਕੀ ਜਹੀ ਪਿੱਦਣੀ ਪਿੱਦ ਪਿੱਦ ਕਰਦੀ ਸਾਰੇ ਜਹਾਨ ਦੀ ਲਿੱਦ ਇਕੱਠੀ ਕਰਦੀ ਸਹੀ ਜਵਾਬ ਚਾੜੂ ਬੋਕਰ 10 ਜਾਣੇ ਪਕਾਣ ਵਾਲੇ 32 ਜਾਣੇ ਖਾਣ ਵਾਲੇ ਝੰਡੂ ਕੁੜੀ ਸਮਿਟਣ ਵਾਲੀ ਮੋਜ ਢੈੜ ਸਾਂਭਣ ਤੇ ਸਹੀ ਜਵਾਬ ਉਂਗਲਾਂ ਦੰਦ ਜੀਬ ਅਤੇ ਟਿੱਡ ਬਾਪੂ ਕਹੇ ਤੇ ਅੜ ਜਾਂਦਾ ਚਾਚਾ ਕਹੇ ਤਾਂ ਖੁੱਲ ਜਾਂਦਾ ਸਹੀ ਜਵਾਬ ਮੂੰਹ ਬੰਦ ਤੇ ਖੁੱਲਾ ਮਾਂ ਜੰਮੀ ਨਹੀਂ ਪੁੱਤ ਬਨੇਰੇ ਬੈਠਾ ਸਹੀ ਜਵਾਬ ਅੱਗ ਅਤੇ ਧੂੰਆਂ ਓਕੇ ਜੀਹ ਹੈ ਜਿਸ ਤੇ ਆ ਚੱਲ ਤਾ ਹਨ ਪਰ ਚੱਲ ਨਹੀਂ ਸਕਦਾ ਸਹੀ ਜਵਾਬ ਮੀਂਝ 12 ਆਏ ਪਿਓ ਪੁੱਤ ਘਰ ਬੈਠੀਆਂ ਮਾਵਾਂ 3 ਮਾ ਵੀ ਕਹਿੰਦੀ ਮਸੜਾ ਬਹਿ ਜਾ ਧੀ ਵੀ ਕਹਿੰਦੀ ਮਸੜਾ ਬਹਿ ਜਾ ਸਹੀ ਜਵਾਬ ਮਾ ਦਾ ਚੀਜਾ ਕੁੜੀ ਤਾਂ ਮਸੜ ਤੇ ਜੀਜੇ ਦਾ ਪਿਓ ਮਾ ਦਾ ਮਸੜ ਮੈਂ ਬਿਨਾ ਥੰਬਾਂ ਦੇ ਉੜ ਸਕਦਾ ਹਾਂ ਬਿਨਾ ਅੱਖਾਂ ਦੇ ਰੋ ਸਕਦਾ ਹਾਂ ਤੇ ਬਿਨਾ ਸਿਰ ਦੇ ਦੇਖ ਸਕਦਾ ਹਾਂ ਮੈਂ ਕੀ ਹਾਂ ਸਹੀ ਜਵਾਬ ਬੱਦਰ ਸਭ ਤੋਂ ਪਹਿਲਾਂ ਮੈਂ ਜੰਮਿਆ ਫਿਰ ਮੇਰਾ ਭਾਈ ਖਿੱਚ ਤੋਕੇ ਬਾਪੂ ਜੰਮਿਆ ਪਿੱਛੋਂ ਸਾਡੀ ਮਾਂ ਸਹੀ ਜਵਾਬ ਦੁੱਧ ਦਹੀਂ ਮੱਖਣ ਤੇ ਲੱਸੀ ਮੇਰੀ ਗਰਦਨ ਹੈ ਪਰ ਸਿਰ ਨਹੀਂ ਹੈ ਅਤੇ ਮੈਂ ਟੋਪੀ ਪੈਂਦਾ ਹਾਂ ਮੈਂ ਕੀ ਹਾਂ ਸਹੀ ਜਵਾਬ ਇੱਕ ਬੋਤਲ ਮੰਨ ਲਓ ਕਿ ਤੁਸੀਂ 10 ਵਾਲੀਆਂ ਵਾਲੀ ਬੱਸ ਵਿੱਚ ਸਫ਼ਰ ਕਰ ਰਹੇ ਹੋ ਦੋਸ ਯਾਤਰੀ ਉਤਰੇ ਅਤੇ ਚਾਰ ਚੜੇ ਦੂਸਰੇ ਸਟੈਂਡ ਤੇ ਪੰਜ ਉਤਰੇ ਤੇ ਦੋ ਚੜੇ ਅਗਲੇ ਸਟੈਂਡ ਤੇ ਦੋ ਉਤਰੇ ਤੇ ਤਿੰਨ ਚੜੇ ਹੁਣ ਦੱਸੋ ਕਿ ਬੱਸ ਵਿੱਚ ਕਿੰਨੇ ਯਾਤਰੀ ਸਫ਼ਰ ਕਰ ਰਹੇ ਹਨ ਇਸ ਦਾ ਜਵਾਬ ਕਮੈਂਟ ਵਿੱਚ ਦੱਸੋ ਧੰਨਵਾਦ